ਸਾਰੇ ਇਧਰ।
ਮਨਵੀਰ ਬੋਲੀ ਜਾਂਦਾ ਨਾਲ ਇੰਨਾ ਇਹ ਬੋਲ
ਨਹੀਂ ਨਹੀਂ, ਤੂੰ ਹੀ ਬੋਲਣਾ ਜੋ ਬੋਲਣਾ। 100 ਲਿਥੂਗਾ, 700 ਹੋਣਾ।
ਬਾਹਰ ਤੋਲਿਆ।
ਆ ਜਾ ਪਾਲੇ ਸਿਆ, ਪਾਲੇ ਬੋਲੋ। ਚੱਲਦਾ ਆ ਲਾਈਵ, ਲਾਈਵ ਚੱਲਦਾ ਆ, ਬੋਲੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਟਰਾਲੀ ਆ, ਅਸੀਂ ਬਾਹਰ ਤੋਂ ਲਾਈ ਹੋਈ ਆ, 850 ਕੁਇੰਟਲ ਗੰਨਾ ਲੱਦਿਆ ਹੋਇਆ ਇਹਦੇ ਉੱਤੇ। ਮਿੱਲ ਨੇ ਸਾਨੂੰ ਇਹ ਕਹਿ ਦਿੱਤਾ ਵੀ ਅਸੀਂ ਕੰਡਾ ਨਹੀਂ ਤੋਲਣਾ ਤੁਹਾਡਾ, ਇਹ ਕੰਡਾ ਨਹੀਂ ਕਰਨਾ, ਫਿਰ ਲਿਖ ਕੇ ਦੇ ਦਿਓ ਜੇ 25 ਲੱਖ ਰੁਪਈਆ ਤੁਸੀਂ ਕਰਦੇ ਆ ਤੇ ਫੇਰ ਆਪਾਂ ਤੁਹਾਡਾ ਤੋਲ ਦਿੰਨੇ ਆ, ਜੇ ਨਹੀਂ ਤਾਂ ਆਪਣੇ ਗੰਨੇ ਲਾਹ ਕੇ ਆ ਜਾਓ, 100 125 ਕੁਇੰਟਲ ਹੀ ਲਾਉਣ ਲੱਗੇ ਆ, ਫੇਰ ਤੋਲਦੇ ਆ। ਹੁਣ ਦੇਖਦੇ ਆ ਵੀ ਕਿੰਨਾ ਕੰਡਾ ਹੁੰਦਾ ਆ। ਬਾਕੀ ਆਪਣੇ ਨਾਲ ਰਾਜਾ, ਮਨਵੀਰ, ਮਨਿੰਦਰ, ਰਮਨ, ਇਹ ਡੁਮੇਲੀ ਵਾਲਿਆਂ ਨਾਲ, ਮਤਲਬ ਡੁਮੇਲੀ ਵਾਲਿਆਂ ਨੇ ਗੰਨਾ ਲੱਦਿਆ ਹੋਇਆ ਸਾਰਾ। ਇਹ ਗੱਭਰੂ ਭਾਜੀ ਆਪਣੇ ਨਾਲ ਆ, ਮੈਨੂੰ ਇਸ ਚੀਜ਼ ਦਾ ਪਤਾ ਸੀ, ਬਾਕੀ ਫੇਰ ਪਾਉਂਦੇ ਆ।
ਉਹ ਕੋਈ ਨਹੀਂ, ਕੋਈ ਨਹੀਂ, ਨਹੀਂ ਕੋਈ ਨੀ, ਬਾਕੀ ਫੇਰ ਪਾ ਲਿਓ।
ਇਸ ਟਾਈਮ ਲਾ ਰਹੇ ਨੇ ਗੰਨਾ, ਉੱਤੇ ਸ਼ੰਕਰ ਉਹਨਾਂ ਦੀ ਲੇਬਰ ਚੜੀ ਹੋਈ ਆ, ਜੋ ਕਿ ਹਜੇ ਕਹਿ ਰਹੇ ਸੀਗੇ ਦੋ ਚਾਰ ਹੋਰ ਬਾਹਰ ਆਣਾ।
ਸ਼ੰਕਰ, ਇੱਕ ਵਾਰੀ ਹੱਥ ਮਾਰ ਦਿਓ ਵੀਡੀਓ ਤੇ, ਹੱਥ ਮਾਰ ਦਿਓ ਇੱਧਰ, ਹੱਥ ਮਾਰ ਦਿਓ।
ਸ਼ੰਕਰ ਓਏ, ਮਾੜਾ ਜਿਹਾ ਹੱਥ ਮਾਰ ਦੇ। ਆਓ ਸ਼ੰਕਰ ਖੜਾ ਹੈ ਜੀ ਮੁਖੀਆ,
ਉਹ ਤੂੰ ਵੀ ਮਾਰ ਦੇ ਹੱਥ ਏਦਾਂ, ਸਹੀ ਆ।
ਤੁਸੀਂ ਮਾਰਦੇ ਹੋ।